BULLAND TV ਵੱਲੋਂ ਮੈਂ ਪ੍ਰਤਿਭਾ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ।
ਇਹ ਹੈ ਹੈਸ਼ਟੈਗ ਕਲੀਨ ਪਟਿਆਲਾ ਬੁਲੰਦ ਪਟਿਆਲਾ ਦਾ ਐਪੀਸੋਡ ਤਿੰਨ।
ਸੋ ਅੱਜ ਅਸੀਂ ਮੌਜੂਦ ਹਾਂ ਰਾਘੋ ਮਾਜਰੇ ਦੇ ਹਨੂਮਾਨ ਮੰਦਿਰ ਦੇ ਬਿਲਕੁਲ ਸਾਹਮਣੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਗੰਦਾ ਨਾਲਾ ਹੈ ਤੇ ਉਸ ਦੇ ਬਿਲਕੁਲ ਕਿਨਾਰੇ ਕੂੜਾ ਬਿਖਰਿਆ ਹੋਇਆ ਹੈ। ਲੋਕੀ ਆਪਣੇ ਘਰਾਂ ਨੂੰ ਸਾਫ਼ ਕਰਕੇ ਉੱਥੋਂ ਦਾ ਕੂੜਾ ਸੜਕ ਤੇ ਸੁੱਟ ਜਾਂਦੇ ਨੇ। ਇੱਥੇ ਦੇ ਕੂੜੇ ਦੀ ਵਜ੍ਹਾ ਖੁਦ ਇੱਥੇ ਰਹਿਣ ਵਾਲੇ ਲੋਕ ਨੇ। ਅਸੀਂ ਕਾਫੀ ਟਾਈਮ ਤੋਂ ਇੱਥੇ ਖੜੇ ਸੀ ਤਾਂ ਅਸੀਂ ਦੇਖਿਆ ਕਿ ਇੱਥੇ ਰਹਿਣ ਵਾਲੇ ਇਸ ਇੱਥੋਂ ਦੇ ਹੀ ਲੋਕ ਇੱਥੇ ਬਾਹਰ ਕੂੜਾ ਸੁੱਟ ਕੇ ਜਾ ਰਹੇ ਸੀ। ਕੀ ਇਹ ਸਹੀ ਹੈ? ਤਾਂ ਆਓ ਇੱਥੇ ਦੇ ਲੋਕਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹਨਾਂ ਦੇ ਇਸ ਕੂੜੇ ਬਾਰੇ ਕੀ ਵਿਚਾਰ ਨੇ। ਤੁਹਾਡੇ ਏਰੀਆ 'ਚ ਇੰਨਾ ਕੂੜਾ ਪਿਆ ਹੈ, ਸੋ ਇਸ ਨੂੰ ਸਾਫ਼ ਕਰਨ ਲਈ ਤੁਹਾਡੇ ਕੀ ਚੱਲ ਰਿਹਾ ਹੈ?
ਸਾਨੂੰ ਇਹ ਚਾਹੀਦਾ ਹੈ ਵੀ ਸਾਡੇ ਏਰੀਆ ਦਾ ਜਿਹੜਾ ਇਹ ਕੂੜਾ ਹੈ, ਐਕਸਟਰਾ ਕੂੜਾ ਹੈ, ਜਿਸ ਦੇ ਵਿੱਚ ਤੋਂ ਸਾਡੇ ਬੱਚੇ ਬਿਮਾਰ ਹੋ ਰਹੇ, ਸਾਡੇ ਪ੍ਰੋਬਲਮਸ ਹੋ ਰਹੇ ਆ, ਸਾਡੇ ਏਰੀਆ 'ਚ ਲੰਘਦੇ ਵੜਦੇ ਕੂੜਾ ਲੱਗਦਾ ਹੈ, ਕਿਉਂਕਿ ਦੇਖੋ ਸਾਰੇ ਪਾਸੇ ਇੰਨੀ ਗ੍ਰੀਨਰੀ ਹੈ, ਬਟ ਉਰੇ ਇੰਨਾ ਕੂੜਾ ਕਚਰਾ ਫੈਲਿਆ ਹੋਇਆ ਹੈ। ਸਾਨੂੰ ਸਿਰਫ ਇਹੀ ਰਿਕੁਐਸਟ ਹੈ ਕਿ ਇਹ ਟਾਈਮ ਟੂ ਟਾਈਮ ਕਲੀਅਰ ਹੋਵੇ ਜਾਂ ਇਹ ਪਰਮਾਨੈਂਟਲੀ ਹੀ ਕਲੀਅਰ ਹੋਵੇ, ਕਿਉਂਕਿ ਸਾਡਾ ਬਰਥ ਉਰੇ ਹੋਇਆ, ਅਸੀਂ ਬੜੇ ਉਰੇ ਹੋਏ ਹਾਂ, ਸਾਨੇ ਸ਼ੁਰੂ ਤੋਂ ਹੀ ਇਹੀ ਪ੍ਰੋਬਲਮ ਉਰੇ ਫੇਸ ਕਰੀ ਹੈ ਕਿ ਇਹ ਕੂੜਾ ਉਦੋਂ ਵੀ ਉੱਥੇ ਉਰੇ ਹੀ ਸੀਗਾ ਔਰ ਅੱਜ ਵੀ ਇਹ ਕੂੜਾ ਉਰੇ ਹੀ ਹੈ। ਸੋ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਮੀਡੀਆ ਦੇ ਥਰੂ ਕਿ ਹਾਂ ਵੀ ਸਾਡਾ ਜਿਹੜਾ ਇਹ ਉਰੇ ਦਾ ਸੈਸ਼ਨ ਹੈ, ਜਿਹੜਾ ਇਹ ਕੂੜਾ ਹੈ, ਇਹ ਕਿਸੋਂ ਨਾ ਕਿੱਥੋਂ ਸਫਾਈ ਹੋਵੇ ਇਹਦੀ, ਇਹ ਕਲੀਅਰ ਕਰਿਆ ਜਾਵੇ। ਉਹ ਸਾਨੇ ਸਭ ਨੂੰ ਅਪੀਲ ਕਰੀ ਵੀ ਹੈ, ਬਟ ਫਿਰ ਵੀ ਉਹ ਵੀ ਟਰਾਈ ਕਰਦੇ ਆ, ਬਟ ਉਹ ਵੀ ਕੀ ਕਰਨ ਦੇਖੋ, ਜ- ਇਹ ਕਿਉਂਕਿ ਨਾ ਇਹ ਕੱਲੀ ਐਮਸੀ ਦੀ ਗੱਲ ਨਹੀਂ ਹੈ, ਇਸ ਏਰੀਏ ਦੀ ਵੀ ਗੱਲ ਹੈ, ਮੁਹੱਲੇ ਦੀ ਵੀ ਗੱਲ ਹੈ। ਅਗਰ ਮੁਹੱਲੇ ਵਾਲੇ ਚਾਹਣਗੇ ਤਾਂ ਇਹ ਕੂੜਾ ਉਰੇ ਫੈਲੇਗਾ ਹੀ ਨਹੀਂ, ਕਿਉਂਕਿ ਕੋਈ ਆਪ ਆ ਕੇ ਨਹੀਂ ਗੇਰ ਕੇ ਜਾ ਰਿਹਾ, ਠੀਕ ਹੈ ਨਾ? ਇਹ ਸਾਰਾ ਏਰੀਏ ਦਾ ਏਰੀਏ ਦਾ ਹੈ ਵੀ ਸਾਨੂੰ ਆਪ ਵੀ ਦੇਖਣਾ ਚਾਹੀਦਾ ਕਿ ਅਸੀਂ ਉਰੇ ਕੂੜਾ ਨਾ ਗੇਰੀਏ। ਇਹ ਸਾਡੇ ਏਰੀਏ ਦਾ ਹੀ ਕੂੜਾ ਹੈ, ਠੀਕ ਹੈ, ਲੋਕਾਂ ਦਾ ਘਰਾਂ ਦਾ ਕੂੜਾ ਹੈ।
ਲੋਕਾਂ ਦੇ ਘਰਾਂ ਦਾ।
ਬਸ ਅਸ- ਵੱਧ ਤੋਂ ਵੱਧ ਅਸੀਂ ਇੰਨੀ ਰਿਕੁਐਸਟ ਕਰ ਸਕਦੇ ਹਾਂ ਕਿ ਉਰੇ ਇੱਕ ਅਗਰ ਡਸਟਬਿਨ ਹੋਵੇ ਤਾਂ ਕਿ ਇਹ ਕਲੀਅਰ ਹੋ ਸਕੇ। ਬਸ ਅਸੀਂ ਇੰਨਾ ਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਹ ਕੂੜਾ ਉਰੇ ਤੋਂ ਕਲੀਅਰ ਹੋ ਜਾਏ।
Thank you sir.
तो यही चाहूंगा कि जे सामने से कूड़ा हट जाए, बीमारियां हट जाएगी, बहुत राहत होएगी। दुकान के सामने हमेशा हवा चलती है, तांबे उड़ता रहता है, घर तक, दुकानों तक, घर तक, सड़क पे सारे कूड़े बिखरते हैं यहाँ। और मैं तो यही रिक्वेस्ट करूंगा कि यहाँ से बोर्ड एक लगाया जाए कि यहाँ कूड़ा मोहल्ले वालों के लिए, कि यहाँ कूड़ा खुद ना गिरे।
ਦੁਕਾਨ ਦੇ ਬਿਲਕੁਲ ਸਾਹਮਣੇ ਹੀ ਕੂੜਾ ਪਿਆ ਹੈ, ਤੁਸੀਂ ਇਸ ਨੂੰ ਕਿਸ ਵੇ ਨਾਲ?
ਮੈਡਮ, ਬਹੁਤ ਬੈਡ ਫੀਲ ਹੁੰਦਾ ਜੀ। ਅਸੀਂ ਤਾਂ ਲੋਕਾਂ ਨੂੰ ਖੁਦ ਟੋਕਦੇ ਹਾਂ ਔਰ ਇਹ ਜਿਹੜੇ ਕੂੜਾ ਗੇਰਨ ਆਉਂਦੇ ਨੇ, ਠੀਕ ਹੈ ਨੀ? ਕਾਰਪੋਰੇਸ਼ਨ ਨੂੰ ਚਾਹੀਦਾ ਹੈ ਕਿ ਇਹਦਾ ਸੁਧਾਰ ਕਰੇ। ਅਸੀਂ ਸਹਿਯੋਗ ਕਰਨ ਨੂੰ ਵੀ ਤਿਆਰ ਹਾਂ। ਕੋਈ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਸਾਡੇ ਕੋਲੋਂ ਪੈਂਦਾ ਹੈ, ਅਸੀਂ ਪਾ ਕੇ ਦੇਣ ਨੂੰ ਤਿਆਰ ਹਾਂ, ਬਟ ਇਹਦਾ ਸੁਧਾਰ ਹੋਣਾ ਚਾਹੀਦਾ ਹੈ। ਇੱਥੇ ਦੀਵਾਰ ਬਣਨੀ ਚਾਹੀਦੀ ਹੈ, ਨਾਲਾ ਕਵਰ ਹੋਣਾ ਚਾਹੀਦਾ ਇਹ।
ਨਾਲਾ ਕਵਰ ਹੋ ਜਾਏਗਾ। ਦੇਖੋ ਚੌਂਕ ਕਿੰਨਾ ਵੱਡਾ ਹੈ, ਟਰਾਂਸਫਾਰਮਰ ਹਟ ਜਾਏਗਾ ਉੱਥੋਂ, ਠੀਕ ਨਹੀਂ? ਕਿੰਨੀ ਵੱਡੀ ਰੋਡ ਬਣ ਜਾਏਗੀ ਜੀ ਇਹ।
ਹਾਂਜੀ।
ਅਸੀਂ ਪ੍ਰਸ਼ਾਸਨ ਤੋਂ ਇਹੀ ਡਿਮਾਂਡ ਕਰਨਾ ਡਿਮਾਂਡ ਕਰਦੇ ਹਾਂ ਕਿ ਇਹਨੂੰ ਸਫਾਈ ਕਰਾਈ ਜਾਵੇ, ਇਹਨੂੰ ਨਾਲੇ ਨੂੰ ਕਵਰ ਕੀਤਾ ਜਾਵੇ ਤੇ ਤਾਂ ਜੋ ਸ਼ਹਿਰ ਦੀ ਸੁੰਦਰਤਾ ਹੋਰ ਵਧੇ।
ਹਾਂਜੀ sir, thank you.
Dogra ਮੁਹੱਲਾ ਰਾਘੋ ਮਾਜਰਾ, ਕਾਲੇ ਮੂੰਹ ਵਾਲੇ ਦੇ ਬਗੀਚੀ ਦੇ ਸਾਹਮਣੇ ਆ ਏਰੀਆ, ਜਿੱਥੇ ਗੰਦ ਬਹੁਤ ਜ਼ਿਆਦਾ ਗਿਰਦਾ ਹੈਗਾ। ਲੋਕ ਨੇਗੇ ਜਾਂ ਸਮਝਦਾਰੀ ਤੋਂ ਬਾਹਰ ਨੇਗੇ ਵੀ ਜਿਹੜੇ ਇੱਥੇ ਗੰਦ ਗੇਰਦੇ ਨੇ ਇੰਨਾ ਬੜਾ, ਤੇ ਲੋਕਾਂ ਨੂੰ ਬਥੇਰਾ ਸਮਝਾਈਦਾ, ਕਹੀਦਾ ਵੀ ਹੈ, ਪਰ ਫਿਰ ਵੀ ਨਹੀਂ ਰੁਕਦੇ ਗੰਦ ਸੁੱਟਣ ਤੋਂ। ਪੰਦਰਾਂ ਵੀਹ ਦਿਨਾਂ ਬਾਅਦ ਸਫਾਈ ਹੁੰਦੀ ਹੈ, ਇੱਕ ਵਾਰੀ ਗੰਦ ਚੱਕਦੇ ਨੇਗੇ, ਉਸ ਤੋਂ ਬਾਅਦ ਮੁੜ ਕੇ ਕੋਈ ਆਉਂਦਾ ਨਹੀਂ। ਜੇ ਚੱਕਦੇ ਨੇ ਤਾਂ ਥੋੜਾ ਮੋਟਾ ਫਿਰ ਛੱਡ ਜਾਂਦੇ ਆ, ਉਸੇ ਢੇਰ ਦੇ ਉੱਤੇ ਹੋਰ ਗੰਦ ਗਿਰਨਾ ਸ਼ੁਰੂ ਹੋ ਜਾਂਦਾ ਹੈਗਾ, ਜਿਹਦੇ ਨਾਲ ਵੀ ਮੁਹੱਲਾ ਵਾਸੀ ਹੈ ਹੋਰ ਹੈ ਬੜਾ ਤੰਗ ਨੇ, ਬਹੁਤ ਦੁਖੀ ਨੇ ਇਹ। ਤੇ ਹੁਣ ਕੰਧ ਦੇ ਨਾਲ ਦੀਵਾਰ ਹੈਗੀ, ਦੇਖੋ ਬਿਲਕੁਲ ਹੀ ਟੁੱਟੀ ਪਈ ਹੈਗੀ, ਜਿਹੜੀ ਕਿ ਦੋ ਹਜ਼ਾਰ ਮੇਰੇ ਖਿਆਲ ਛੇ ਸੱਤ ਦੇ ਵਿੱਚ ਟੁੱਟੀ ਸੀ ਇਹ ਦੀਵਾਰ। ਸਤਾਰਾਂ ਸਾਲ ਹੋ ਗਏ, ਕਿਸੇ ਨੇ ਦੀਵਾਰ ਅਜੇ ਤੱਕ ਨਹੀਂ ਬਣਾਈ। ਜਿੰਨੀਆਂ ਸਰਕਾਰਾਂ ਬਦਲ ਗਈਆਂ ਨੇਗੀਆਂ, ਪਰ ਦੀਵਾਰ ਕਿਸੇ ਨੇ ਨਹੀਂ ਬਣਾਈ ਤੇ ਨਾ ਕੋਈ ਸਾਫ਼ ਸਫਾਈ ਕੀਤੀ ਹੈ, ਕਦੇ ਕੋਈ ਗੰਦ ਕੱਢਣ ਨਹੀਂ ਆਉਂਦਾ ਨਾਲੇ ਦੇ ਵਿੱਚੋਂ। ਬੁਰਾ ਹਾਲ ਹੈਗਾ ਸਮਝ, ਤੇ ਇੰਨਾ ਜ਼ਿਆਦਾ ਗੰਦ ਹੈ। ਜਿਵੇਂ ਹੁਣ ਕਾਰਪੋਰੇਸ਼ਨ ਹੈਗੀ, ਇੰਨਾ ਸਰਵੇ ਕਰ ਰਹੀ ਹੈ ਪਟਿਆਲੇ ਦੇ ਵਿੱਚ ਜਾਂ ਹੋਰ ਦੇ ਵਿੱਚ, ਸਾਡੇ ਏਰੀਏ 'ਚ ਕੋਈ ਨਹੀਂ ਆਇਆ ਹੈਗਾ,
ਹਾਲੇ ਤੱਕ ਕੋਈ ਕਿਸੇ ਨੇ ਕੋਈ
ਕੋਈ ਨਹੀਂ ਆਇਆ। ਜਿਹੜਾ ਐਮਸੀ ਹੈਗਾ ਤਰਤਾਲੀ ਨੰਬਰ ਵਾਰਡ ਦਾ, ਜੋਨੀ ਕੋਹਲੀ, ਉਹਨੂੰ ਕਿਹਾ ਸੀ, ਉਹ ਜ਼ਰੂਰ ਆ ਕੇ ਗਿਆ ਦੋ ਤਿੰਨ ਵਾਰੀ। ਉਹਨੇ ਕੋਸ਼ਿਸ਼ ਵੀ ਕੀਤੀ ਹੈ ਸਫਾਈ ਕਰਾਉਣ ਦੀ ਤੇ ਕਰ ਵੀ ਰਿਹਾ ਕੋਸ਼ਿਸ਼, ਪਰ ਇਹ ਵੀ ਬਸ ਤੋਂ ਬਾਹਰ ਹੋਇਆ ਹੋਇਆ ਉਹਦੀ ਵੀ ਮੇਰੇ ਹਿਸਾਬ ਨਾਲ ਵੀ ਜਿੰਨਾ ਇਹ ਨਹੀਂ ਸਫਾਈ ਹੋ ਰਹੀ, ਬਹੁਤ ਹੀ ਬੁਰਾ ਹਾਲ ਹੈਗਾ ਗੰਦ। ਇਹ ਵੀ ਇੱਥੇ ਕੋਈ ਨਾ ਕੋਈ ਸਮਝ ਦੀਵਾਰ ਵਗੈਰਾ ਹੋ ਜੇ, ਤੇ ਜਿਵੇਂ ਹੁਣ ਇੰਨਾ ਚੱਲਦਾ ਹੈਗਾ, ਇੰਨੀ ਸੜਕ ਚੱਲਦੀ ਹੈਗੀ, ਇਹ ਇੰਨੀ ਸੜਕ ਚੱਲਦੀ ਹੈਗੀ, ਸੜਕ ਦੇ ਹਿਸਾਬ ਨਾਲ ਇਹਨੂੰ ਕਵਰ ਕੀਤਾ ਜਾਵੇ ਨਾਲੇ ਨੂੰ, ਜਿਹਦੇ ਹਿਸਾਬ ਨਾਲ ਕੋਈ ਇੱਥੇ ਗੋਲ ਚੱਕਰ ਵਗੈਰਾ ਬਣ ਜੇ, ਜਿਹਦੇ ਨਾਲ ਗੰਦ ਸੁੱਟਣਾ ਬੰਦ ਹੋ ਜੇ, ਰੁਕ ਸਕਦਾ ਹੈ।
ਠੀਕ ਹੈ, thank you sir.
ਦੇਖੋ ਜੀ, ਵੈਸੇ ਤਾਂ ਜਿੱਥੇ ਤੁਸੀਂ ਖੜੇ ਹੋ ਇਸ ਟਾਈਮ, ਤੁਸੀਂ ਇੱਕ ਜਗ੍ਹਾ ਦੇਖ ਰਹੇ ਹੋ ਵੀ ਕੂੜਾ ਇਸ ਟਾਈਮ ਇੱਥੇ ਪਿਆ ਹੈ। ਮੇਰੇ ਅਕੋਰਡਿੰਗ ਤਾਂ ਪੂਰਾ ਪਟਿਆਲਾ ਸ਼ਹਿਰ ਹੀ ਇਸ ਟਾਈਮ ਗੰਦ ਦੀ ਤਾਦਾਦ ਦੇ ਵਿੱਚ ਹੈ। ਹੁਣ ਪਤਾ ਨਹੀਂ ਨਗਰ ਨਿਗਮ ਇਸ ਟਾਈਮ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਮੈਂ ਤਾਂ ਮੇਅਰ ਸਾਹਿਬ ਨੂੰ, ਮੌਕੇ ਦੇ ਵਿਧਾਇਕ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਜ਼ਿਆਦਾ ਸਾਨੂੰ ਸਵਾਰ ਦਿਓ, ਨਹੀਂ ਸਾਨੂੰ ਮਜਬੂਰੀ ਤੌਰ ਦੇ ਉੱਤੇ ਪਟਿਆਲਾ ਛੱਡਣਾ ਪਏਗਾ ਜੀ। ਹੁਣ ਇਹ ਸਾਡੇ ਘਰ ਦੇ ਕੋਲ ਇੱਕ ਨਹਿਰ ਲੱਗਦੀ ਹੈ, ਨਾਲਾ, ਸਿਰਫ ਇੱਕ ਛੋਟਾ ਜਿਹਾ ਟੋਟਾ ਹੈ, ਉਹਦੇ ਕਰਕੇ ਸਾਡੇ ਉਰੇ ਮੁਹੱਲੇ ਦੇ ਨਿਵਾਸੀ ਏਡੇ ਪਰੇਸ਼ਾਨ ਹੋਏ ਵੇ ਨੇ। ਨਾ ਤਾਂ ਸਾਡੇ ਏਸੀ ਚੱਲਣ, ਨਾ ਸਾਡੇ ਫਰਿੱਜ ਚੱਲਣ, ਨਾ ਸਾਡੀਆਂ ਐਲਈਡੀਆਂ ਚੱਲਣ। ਮਤਲਬ ਅਸੀਂ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ। ਵੀ ਸਾਨੂੰ ਆਉਣ ਵਾਲੇ ਭਵਿੱਖ ਦੇ ਜਿਹੜੇ ਸਾਡੇ ਬੱਚੇ ਨੇ, ਨਵੀਂ ਜਨਰੇਸ਼ਨ ਹੈ ਸਾਡੀ, ਇਹ ਮਜਬੂਰੀ ਨਾ ਸਾਨੂੰ ਉਠਾਣੀ ਪੈ ਜਾਵੇ, ਸਾਨੂੰ ਪਟਿਆਲਾ ਛੱਡਣਾ ਹੀ ਪੈ ਜੇ। ਪਟਿਆਲਾ ਕੀ ਮਤਲਬ ਇਹ ਜ਼ਿਲ੍ਹੇ ਦੇ ਵਿੱਚ ਵੀ ਜਾਣ ਨੂੰ ਮਨ ਨਾ ਕਰੇ ਕਿਤੇ ਸਾਡਾ, ਠੀਕ ਹੈ ਨਾ ਜੀ? ਪਰ ਹੁਣ ਮੇਰੀ ਮੇਅਰ ਸਾਹਿਬ ਨੂੰ ਇਹੀ ਬੇਨਤੀ ਹੈ ਵੀ ਚਾਹੇ ਦੋ ਦਿਨ ਲੱਗਣ, ਚਾਹੇ ਹਫਤਾ ਲੱਗਣ, ਚਾਹੇ ਦਸ ਦਿਨ, ਤੁਸੀਂ ਮੀਟਿੰਗਾਂ ਕਰੋ। ਮੀਟਿੰਗਾਂ ਤਾਂ ਚਲੋ ਬਹੁਤ ਹੋ ਰਹੀਆਂ ਨੇ ਕਾਰਪੋਰੇਸ਼ਨ ਚ ਗੰਦ ਦੇ ਮਾਮਲੇ ਦੇ ਵਿੱਚ, ਉਹ ਅਸੀਂ ਨੋ ਡਾਊਟ, ਤੁਸੀਂ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੰਮ ਨਹੀਂ ਕਰ ਰਹੇ, ਕੰਮ ਕਰ ਰਹੇ ਹੋ, ਪਰ ਥੋੜਾ ਵੱਧ ਧਿਆਨ ਦੇਣ ਦੀ ਲੋੜ ਹੈ।
ਇੱਕ ਪੋਚਿਆਂ ਨੂੰ ਪੋਚਿਆਂ ਦੇ ਧਿਆਨ ਦਿਓ।
ਤੇ ਇੱਕ
ਮੋਚੀ ਵਗੈਰਾ ਨੇ ਜਿਹੜੇ ਬਹੁਤ ਜ਼ਿਆਦਾ ਗੰਦ ਪਾਉਂਦੇ ਨੇਗੇ, ਉਹਨਾਂ ਨੂੰ ਵੀ ਰੋਕਣਾ ਚਾਹੀਦਾ ਹੈਗਾ। ਉਹਨਾਂ ਨਾਲ ਮੀਟਿੰਗ ਕਰਨੀ ਚਾਹੀਦੀ ਹੈ ਤਾਂ ਕਿ ਵੱਧ ਤੋਂ ਵੱਧ ਮੋਚੀਆਂ ਨੂੰ ਕਹਿ ਕੇ ਇਸ ਚੀਜ਼ ਨੂੰ ਇੰਪਰੂਵ ਕੀਤਾ ਜਾਵੇ, ਤਾਂ ਕਿ ਮੋਚੀ ਆਪਦਾ ਗੰਦ ਇੱਥੇ ਰਾਤ ਨੂੰ ਨਾ ਗੇਰ ਕੇ ਜਾਣ।
ਵਪਾਰ ਤਾਂ ਜ਼ਰੂਰੀ ਹੈ ਜੀ। ਦੇਖੋ, ਬਾਕੀ ਮੋਚੀਆਂ ਭਰਾਵਾਂ ਨੂੰ ਸਾਡੀ ਇਹੀ ਬੇਨਤੀ ਹੈ, ਉਹ ਵੀ ਸਾਡੇ ਭਰਾ ਨੇ, ਵਪਾਰ ਕਰ ਰਹੇ ਨੇ, ਠੀਕ ਹੈ, ਪਰ ਵਪਾਰ ਇੱਕ ਤਰੀਕਾ ਕਰਨ ਦਾ, ਵੀ ਇਹ ਨਹੀਂ ਵੀ ਆਪਣਾ ਘਰ ਆਪਾਂ ਸਵਾਰ ਲਈ ਵਪਾਰ ਕਰਕੇ ਦੂਜੇ ਦਾ ਘਰ ਆਪਾਂ ਖਰਾਬ ਕਰ ਦਈਏ। ਪਟਿਆਲਾ ਸ਼ਹਿਰ ਇੱਕ ਸਾਡਾ ਘਰ ਹੈ ਆਪਣਾ, ਵੀ ਅਸੀਂ ਆਪਣੇ ਘਰ ਨੂੰ ਹੀ ਗੰਦਾ ਕਰ ਰਹੇ ਹਾਂ। ਇਹ ਇਹ- ਇਹ ਕੀ ਮੋਟਿਵ ਦੇਵਾਂਗੇ ਅਸੀਂ ਅੱਗੇ ਆਪਾਂ ਕਿਸੇ ਹੋਰ ਨੂੰ? ਵੀ ਅਸੀਂ ਆਪਣੇ ਘਰ ਨੂੰ ਨਾ ਖਰਾਬ ਕਰੀਏ। ਮੋਚੀ ਭਾਈਚਾਰੇ ਨੂੰ ਸਾਡੀ ਇਹੀ ਬੇਨਤੀ ਹੈ ਵੀ ਆਪਣਾ ਜਿਹੜਾ ਤੁਹਾਡਾ ਕੂੜਾ ਆਂਦਾ, ਤੁਸੀਂ ਇੱਕ ਆਪਣੀ ਰੇਹੜੀ ਲਗਵਾਓ। ਉਹ ਕਾਰਪੋਰੇਸ਼ਨ ਨੂੰ ਵੀ ਹਦਾਇਤ ਕਰਨੀ ਚਾਹੀਦੀ ਹੈ ਜਾ ਕੇ। ਵੀ ਮੇਰੀ ਤਾਂ ਵਿਧਾਇਕ ਨੂੰ ਮੌਕੇ ਦੇ ਤੇ ਮੇਅਰ ਸਾਹਿਬ ਨੂੰ, ਕੁੰਦਨ ਗੋਗੀਆ ਜੀ ਨੂੰ ਤੇ ਅਜੀਤਪਾਲ ਸਿੰਘ ਕੋਹਲੀ ਜੀ ਨੂੰ ਇਹੀ ਬੇਨਤੀ ਹੈ। ਨੋ ਡਾਊਟ, ਅਸੀਂ ਇਹ ਨਹੀਂ ਕਹਿੰਦੇ ਵੀ ਕੰਮ ਨਹੀਂ ਕਰਾ ਰਹੇ, ਕੰਮ ਹੋ ਰਹੇ ਨੇ, ਪਰ ਥੋੜਾ ਜਿਹਾ ਧਿਆਨ ਦੇਣ ਦੀ ਹੋਰ ਲੋੜ ਹੈ ਵੀ ਸੋ ਬਿਮਾਰੀਆਂ ਤੋਂ ਛੁਟਕਾਰਾ ਦਿੱਤਾ ਜਾਵੇ ਤੇ ਇੱਕ ਇਹ ਨਾਲੇ ਵੱਲ ਵੀ ਧਿਆਨ ਦਿੱਤਾ ਜਾਵੇ ਵੀ ਜਿਹੜਾ ਨਾਲਾ ਇਸ ਟਾਈਮ ਬਹੁਤ ਜ਼ਿਆਦਾ ਦੁਵਿਧਾ ਦੇ ਵਿੱਚ ਹੈ। ਇਹ ਦੇਖੋ ਜੀ ਹਾਲਾਤ, ਤੁਸੀਂ ਇਸ ਟਾਈਮ ਨਰਕ ਭਰੀ ਜ਼ਿੰਦਗੀ ਜੀ ਰਹੇ ਆ ਔਰ ਸਾਰੇ ਵਧੀਆ ਘਰਾਂ ਦੇ ਲੋਕ ਉਰੇ ਰਹਿੰਦੇ ਨੇ ਜੀ। ਇਹ ਹੈ ਵੀ ਸਾਡੇ ਘਰ ਦਾ ਨੁਕਸਾਨ ਹੋਣ ਤੋਂ ਸਾਨੂੰ ਬਚਾਇਆ ਜਾਵੇ, ਬਿਮਾਰੀਆਂ ਤੋਂ ਬਚਾਇਆ ਜਾਵੇ। ਮੇਰੀ ਹੱਥ ਜੋੜ ਕੇ ਫਿਰ ਬੇਨਤੀ ਹੈ ਕੁੰਦਨ ਗੋਗੀਆ ਜੀ ਨੂੰ ਤੇ ਅਜੀਤਪਾਲ ਸਿੰਘ ਕੋਹਲੀ ਜੀ ਨੂੰ ਵੀ ਇਹ ਗੰਦ ਦਾ ਕੋਈ ਨਿਪਟਾਰਾ ਕਰੋ ਤੇ ਇੱਕ ਜਿਹੜੇ ਨਾਲੇ ਖੁੱਲੇ ਹੋਏ ਨੇ, ਇਹਨਾਂ 'ਚ ਜਿਹੜਾ ਗੰਦ ਆ ਰਿਹਾ, ਇਹਨਾਂ ਨੂੰ ਸਾਫ਼ ਕੀਤਾ ਜਾਵੇ। ਬਹੁਤ ਧੰਨਵਾਦ।
ਇੱਥੋਂ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਉਹ ਇਸ ਕੂੜੇ ਤੋਂ ਇਸ ਹੱਦ ਤੱਕ ਪਰੇਸ਼ਾਨ ਨੇ ਕਿ ਜੇ ਇੱਥੋਂ ਇਨ ਫਿਊਚਰ ਕੂੜਾ ਸਾਫ਼ ਨਹੀਂ ਹੁੰਦਾ ਤਾਂ ਉਹ ਪਟਿਆਲਾ ਛੱਡਣ ਲਈ ਵੀ ਤਿਆਰ ਨੇ, ਤੇ ਉਹ ਇਹ ਮੰਗ ਕਰਦੇ ਨੇ ਕਿ ਇੱਥੋਂ ਜਲਦ ਤੋਂ ਜਲਦ ਸਫਾਈ ਹੋਵੇ, ਬਿਲਕੁਲ ਕੂੜਾ ਚੱਕਿਆ ਜਾਵੇ ਤੇ ਨਾਲੇ ਦੇ ਨਾਲ ਹੀ ਬਾਉਂਡਰੀ ਬਣਾ ਦਿੱਤੀ ਜਾਵੇ। BULLAND TV ਵੀ ਜਨਤਾ ਦੇ ਨਾਲ ਹੈ ਤੇ ਇਹ ਮੰਗ ਕਰਦਾ ਹੈ ਕਿ ਇੱਥੋਂ ਜਲਦ ਤੋਂ ਜਲਦ ਕੂੜਾ ਸਾਫ਼ ਹੋਵੇ ਤੇ ਕੂੜਾ ਸੁੱਟਣ ਵਾਸਤੇ ਇੱਥੇ ਡਸਟਬਿਨ ਲਗਾਏ ਜਾਣ। ਜੇ ਤੁਸੀਂ ਵੀ ਕਿਸੇ ਨੂੰ ਕੂੜਾ ਸੁੱਟਦੇ ਦੇਖਦੇ ਹੋ ਤਾਂ ਤੁਰੰਤ ਉਸ ਦੀ ਵੀਡੀਓ ਬਣਾ ਕੇ ਹੈਸ਼ਟੈਗ ਕਲੀਨ ਪਟਿਆਲਾ ਬੁਲੰਦ ਪਟਿਆਲਾ ਤੇ ਪੋਸਟ ਕਰੋ ਜਾਂ ਫਿਰ ਸਾਡੇ ਨੀਚੇ ਦਿੱਤੇ ਗਏ ਨੰਬਰ ਤੇ ਸੈਂਡ ਕਰੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸੋ ਕਿ ਤੁਹਾਡੇ ਏਰੀਆ ਵਿੱਚ ਗੰਦਗੀ ਹੈ ਜਾਂ ਸਫਾਈ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਹੋ ਜਿਹੀ ਹੋਰ ਵੀਡੀਓਜ਼ ਲਈ ਬਣੇ ਰਹੋ ਸਾਡੇ ਚੈਨਲ BULLAND TV ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਪਰ ਯਾਦ ਰੱਖਣਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।